ਬਿਲਕੁਲ ਪਿੱਛੇ ਤੁਸੀਂ ਆਹ ਨਾਲੇ ਹੀ ਕਹਿ ਲਈਏ, ਐਡਾ ਵੱਡਾ ਟੋਇਆ ਦੇਖ ਸਕਦੇ ਹੋ ਔਰ ਇਹ ਲੋਕਾਂ ਦੀ ਜਾਨ ਦਾ ਖੋਅ ਬਣ ਚੁੱਕਾ ਹੈ ਕਿ gharshankar road ਵਿੱਚ ਟੋਏ ਜਿਹੜੇ ਲੋਕਾਂ ਦੀ ਜਾਨ ਖੋਏ।
ਦੇਖੋ ਸੂਰੀ ਸਾਹਿਬ, ਆ gharshankar road ਦਾ ਹਾਲ ਦੇਖ ਲਓ ਜੀ। ਆ ਐਡੇ ਐਡੇ ਟੋਏ ਪਏ ਹੋਏ ਨੇ, ਜਿਹੜਾ ਕੋਈ ਗੱਡੀ ਵਾਲਾ, ਟਰੱਕ ਵਾਲਾ ਕੋਈ ਨਹੀਂ ਦੇਖਦਾ ਹੈਗਾ। ਬਜ਼ੁਰਗ ਦੇ ਵਿਚਾਰੇ ਦੇ ਸੱਟ ਲੱਗੀ, ਦੋ ਜਗ੍ਹਾ ਤੋਂ ਲੱਤ ਟੁੱਟ ਗਈ ਜੀ। ਇੱਧਰ ਅੰਕਲ ਇੱਕ ਹੋਰ ਬੈਠੇ ਵੀ ਨਾਲ, ਇਹਨਾਂ ਦੇ ਵੀ ਸੱਟ ਕਾਫੀ ਲੱਗ ਗਈ ਆ।
ਭਲਵਾਨ ਹੈ ਚੌੜੇ ਵਾਲੇ ਮਹਿੰਦਰ ਸਿੰਘ।
ਚੌੜੇ ਦੇ ਮਹਿੰਦਰ ਸਿੰਘ ਪ੍ਰਧਾਨ ਆ ਜੀ।
ਆਹ।
ਚੌੜੇ ਦੇ ਪ੍ਰਧਾਨ ਆ ਜੀ ਮਹਿੰਦਰ ਸਿੰਘ ਜੀ। ਹਾਂਜੀ ਹਾਂਜੀ। ਇਹ ਤੇ gharshankar road ਤੇ ਆਓ, ਅੱਜ ਦਿਖਾ ਲਓ ਜੀ ਇਹ ਮੌਕਾ। ਸੂਰਾਪੁਰ ਦੇ ਸੀਗੇ, ਉਹਨਾਂ ਦੇ ਵਿੱਚ ਫੇਟ ਮਾਰੀ ਹੈ ਬੱਸ ਨੇ।
ਠੀਕ ਹੈ ਜੀ।
ਬੱਸ ਵੱਜਣ ਦੇ ਕਾਰਨ, ਉਹਨਾਂ ਦੇ ਡਿੱਗਣ ਦੇ ਕਾਰਨ ਉਹਨਾਂ ਦੀ ਲੱਤ ਵੀ ਟੁੱਟ ਗਈ ਅੰਕਲ ਉਹਨਾਂ ਦੀ।
ਅੱਛਾ, ਕਹਿੰਦੇ ਦੋ ਜਗ੍ਹਾ ਤੋਂ ਫ੍ਰੈਕਚਰ।
ਦੋ ਜਗ੍ਹਾ ਤੋਂ ਫ੍ਰੈਕਚਰ ਹੋ ਗਈ ਜੀ ਲੱਕ, ਦੋ ਜਗ੍ਹਾ ਫ੍ਰੈਕਚਰ ਹੋ ਗਈ ਆ।
ਠੀਕ ਹੈ ਜੀ।
ਤੇ ਦੂਜੇ ਅੰਕਲ ਉਹਨਾਂ ਦਾ ਪੂਰਾ ਅੰਗੂਠਾ ਪਾਟ ਗਿਆ ਵਿੱਚੋਂ। ਇਹ
ਇਹ ਤੁਹਾਡਾ Nawanshahr ਹਲਕੇ ਚ ਆਉਂਦਾ ਪਿੰਡ ਕੇ Gharshankar ਹੈ?
ਨਹੀਂ, Nawanshahr ਹਲਕੇ ਜਾਂਦਾ ਸਰ, Nawanshahr ਹਲਕੇ ਜਾਂਦਾ।
ਨਵੇਂ ਸ਼ਹਿਰ ਚ। ਫਿਰ Nawanshahr ਦੇ MLA ਸਾਹਿਬ ਵੀ ਤੇ ਹਲਕਾ ਇੰਚਾਰਜ ਵੀ ਦੋਨੇ ਅਮਰੀਕਾ ਆ, ਅਮਰੀਕਾ 'ਚ ਤਾਂ ਇੱਦਾਂ ਦੇ ਟੋਏ ਹੋਣੇ ਨਹੀਂ।
ਇਹ ਤਾਂ ਹੁਣ ਬੱਲੂ ਸਾਹਿਬ ਨੂੰ ਤੁਹਾਨੂੰ ਤੁਸੀਂ ਪੁੱਛ ਸਕਦੇ ਜੀ, ਅਸੀਂ ਤਾਂ ਕਹਿ ਨਹੀਂ ਸਕਦੇ ਜੀ।
ਨਹੀਂ, ਮੈਂ ਉਹੀ ਗੱਲ ਕਰਦਾ ਨਾ ਕਿ ਜਿਹੜੇ ਸਾਡੇ ਲੀਡਰ ਨੇ ਉਹ ਤਾਂ ਇਸ ਟਾਈਮ ਅਮਰੀਕਾ 'ਚ ਨੇ, ਮੌਸਮ ਵੀ ਵਧੀਆ, ਇੱਥੇ ਮੱਛਰ ਮੱਖੀ ਹੈ, ਗੰਦਾ ਪਾਣੀ, ਉੱਥੇ ਇੱਦਾਂ ਦੀ ਕੋਈ ਚੀਜ਼ ਨਹੀਂ।
ਹਾਂਜੀ ਹਾਂਜੀ।
ਉੱਥੋਂ ਕੋਈ ਸਿੱਖ ਕੇ ਆਉਣ ਤਾਂ ਹੀ ਇਹ ਚੀਜ਼ਾਂ ਠੀਕ ਹੋਣ। ਫਿਰ ਤਾਂ ਜਿੱਦਾਂ ਭਾਜੀ ਕਹਿੰਦੇ 5 ਮਿੰਟ 'ਚ ਵੜ ਜਾਣੀ।
ਭਗਵੰਤ ਮਾਨ ਨੇ ਸਿਵਲ ਹਸਪੀਟਲ ਵਿੱਚ ਆਉਣਾ ਸੀਗਾ, ਰਾਤੋਂ ਰਾਤ ਰੋਡ ਬਣ ਗਿਆ, ਨਹੀਂ ਤਾਂ ਸਾਰਾ ਟੁੱਟਿਆ ਸੀਗਾ ਉਹ, ਰਾਤੋਂ ਰਾਤ ਬਣਾਤਾ ਉਹਨੇ ਰੋਡ।
ਨਿੰਦਾ ਦੇ ਉਹਨੂੰ ਕੋ ਤੈਨੂੰ ਬੈੱਡ ਬਣਾ ਕੇ ਦੇ ਦੇਣੇ ਭਗਵੰਤ ਮਾਨ ਨੂੰ, ਇੱਧਰ ਵੀ ਗੇੜਾ ਮਾਰ ਜਾ, ਕੀ ਪਤਾ ਸੜਕ ਹੀ ਬਣ ਜਾਵੇ।
ਇਹ ਆਇਆ ਨਹੀਂ ਬੈੱਡ ਆਪਾਂ ਉਹਨਾਂ ਨੂੰ 50,000 ਦਾ, ਲੱਖ ਦਾ ਸਾਡੇ ਕੋਲ ਫ੍ਰੀ ਲੈ ਜਾਣ।
ਹਾਂ,
ਉਹਨਾਂ ਵੱਲੋਂ ਪ੍ਰਧਾਨ ਜੀ ਨੂੰ ਇਹੀ ਬੇਨਤੀ ਹੈ, ਪ੍ਰਧਾਨ ਜੀ ਗੱਲ ਇਹ ਵੀ ਤੁਸੀਂ ਰੇਲਵੇ ਰੋਡ ਵੀ ਬਣਾਓ ਤੇ Nawanshahr ਦੇ ਸਾਰੇ ਆਲੇ ਦੁਆਲੇ slow road, Garhshankar road, Mehandipur road, ਇਹਨਾਂ ਵੱਲ ਵੀ ਥੋੜ੍ਹਾ ਖਿਆਲ ਕਰੋ।
ਇਹ ਰਗਾਂ ਜਾਮ ਹੈ,
ਹਾਂ।
ਜਿੱਦਾਂ ਅਮਰੀਕਾ 'ਚ ਨਿਗਾਹ ਮਾਰਨ ਗਏ ਨਾ, ਇਦਾਂ ਥੋੜਾ ਸ਼ਹਿਰ ਵੱਲ ਵੀ ਨਿਗਾਹ ਮਾਰਨ।
ਆਹ ਗੱਲ ਪੁਆਇੰਟ ਦੀ ਹੈ ਉਧਰ ਕਿ ਅਮਰੀਕਾ ਕੈਨੇਡਾ ਘੁੰਮਣਾ ਲੀਡਰਾਂ ਲਈ ਗੱਲ ਹੋ ਗਈ ਹੈ।
ਹਾਂਜੀ।
ਆਮ ਦੋਸਤੋ, ਤੁਹਾਡੇ ਸਾਡੇ ਵਰਗਿਆਂ ਦਾ ਜੀਣਾ ਹੋਇਆ ਪਿਆ ਹੈ ਇੱਥੇ ਹਰਾਮ। ਦੋਸਤੋ, ਕੱਲਾ ਰੇਲਵੇ ਰੋਡ ਨਹੀਂ, gharshankar road ਦੀ ਗੱਲ ਕਰੀਏ, ਰਾਹੋਂ ਰੋਡ ਦੀ ਗੱਲ ਕਰੀਏ, ਕਲਾਮ ਰੋਡ ਦੀ ਗੱਲ ਕਰੀਏ, ਕਰਿਆਮ ਰੋਡ ਦੀ ਗੱਲ ਕਰ ਲਈਏ, ਪੂਰੇ ਸ਼ਹਿਰ ਦੀਆਂ ਰਗਾਂ ਹੋ ਚੁੱਕੀਆਂ ਨੇ ਜਾਮ ਦੋਸਤੋ, ਪੂਰੇ ਸ਼ਹਿਰ ਦੀਆਂ ਰਗਾਂ ਹੋ ਚੁੱਕੀਆਂ ਨੇ ਜਾਮ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ gharshankar road ਤੇ ਮਹਿੰਦੀਪੁਰ ਦੇ ਨਜ਼ਦੀਕ ਹਾਂ ਔਰ ਮੇਰੇ ਬਿਲਕੁਲ ਪਿੱਛੇ ਤੁਸੀਂ ਆਹ ਨਾਲੇ ਹੀ ਕਹਿ ਲਈਏ, ਐਡਾ ਵੱਡਾ ਟੋਇਆ ਦੇਖ ਸਕਦੇ ਹੋ ਔਰ ਇਹ ਲੋਕਾਂ ਦੀ ਜਾਨ ਦਾ ਖੋਅ ਬਣ ਚੁੱਕਾ ਹੈ ਕਿ gharshankar road ਵਿੱਚ ਟੋਏ ਜਿਹੜੇ ਲੋਕਾਂ ਦੀ ਜਾਨ ਖੋਏ ਔਰ ਇੱਥੇ ਨਾ ਕੋਈ ਚੇਤਾਵਨੀ ਆ, ਨਾ ਕੋਈ ਨਿਸ਼ਾਨੀ ਹੈ। ਇਹ ਲੋਕ ਬੇਨਤੀਆਂ ਕਰ ਕਰਕੇ ਅੱਕ ਚੁੱਕੇ ਆ। ਆਹ ਸਰਕਾਰੀ ਲਾਪਰਵਾਹੀ ਜਿਹੜੀ ਨਜ਼ਰ ਆ ਰਹੀ ਹੈ ਆ, ਬਿਲਕੁਲ ਮੇਰੇ ਨਾਲ ਸਥਾਨਕ ਲੋਕ ਨੇ, ਇਹ ਤਕਲੀਫ 'ਚ ਨੇ, ਮੈਂ ਇਕੱਲੇ ਇਕੱਲੇ ਕੋਈ ਗੱਲਬਾਤ ਕਰ ਲੈਣਾ ਆ ਕੇ। ਔਰ ਵੱਡੀ ਗੱਲ ਇਹ ਹੈ ਕਿ ਇਹਨਾਂ ਦੀ ਤਕਲੀਫ ਹਾਲੇ ਤੱਕ ਕਿਸੇ ਨੇ ਨਹੀਂ ਸੁਣੀ, ਨਾ ਇਹਦੀ ਕੋਈ ਮੁਰੰਮਤ ਹੋਈ ਹੈ।
ਔਰ ਆਂਦੇ ਜਾਂਦੇ ਜਿਹੜੇ ਰਾਹੀ ਆ ਉਹਨਾਂ ਨੂੰ ਝੱਲਣਾ ਪੈਂਦਾ। ਆਹ ਟੋਏ ਦੀ ਮੁਰੰਮਤ ਤਾਂ ਕੋਈ ਕਰਨੀ ਆ, ਲੇਕਿਨ ਹਸਪਤਾਲਾਂ ਦੇ ਅੰਦਰ ਲਾਈਨ ਵਧੀ ਜਾਂਦੀ ਹੈ। ਇੱਥੇ ਹਾਦਸੇ ਬਹੁਤ ਹੁੰਦੇ। ਅੱਜ ਵੀ ਇੱਕ ਭਿਆਨਕ ਹਾਦਸਾ ਹੋਇਆ, ਇਹਨਾਂ ਸਥਾਨਕ ਲੋਕਾਂ ਨੇ ਉਹਨਾਂ ਬਜ਼ੁਰਗਾਂ ਦੀ ਮਦਦ ਕੀਤੀ ਹੈ। ਔਰ ਜੀ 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 ਆਪਾਂ ਸਾਰੀ ਗੱਲ ਕਰ ਲੈਣੀ ਆ। ਜਸਪਾਲ ਜੀ ਸਾਡੇ ਨਾਲ ਨੇ, ਜਸਪਾਲ ਦੀਪਾ ਵੀਰ ਸਾਡੇ ਨਾਲ ਨੇ, ਪੂਰੀ ਜਾਣਕਾਰੀ ਇਹਨਾਂ ਤੋਂ ਲੈਣੀ। ਅੱਜ ਜਿਹੜਾ ਹਾਦਸਾ ਹੋਇਆ ਕਿਵੇਂ ਹੋਇਆ? ਜਸਪਾਲ ਭਾਜੀ, ਸਵਾਗਤ ਹੈ ਜੀ ਸਾਡੇ ਚੈਨਲ ਤੇ, ਔਰ ਦੱਸੋ ਅੱਜ ਹਾਦਸਾ ਕਿਵੇਂ ਹੋਇਆ?
ਦੇਖੋ ਸਰ, ਸਵੇਰੇ ਤਕਰੀਬਨ 9:30 ਦੇ ਵਜੇ ਇਧਰੋਂ ਬੱਸ ਲੰਘੀ ਹੈ ਜੀ ਰਾਜਧਾਨੀ ਵਾਲੀ, ਤੇ ਉਹਨਾਂ ਨੇ ਇੱਕ ਅੰਕਲ ਹੁਣ ਜਾ ਰਹੇ ਸੀਗੇ, ਉਹਨੂੰ ਪਤਾ ਕਿਹੜੇ ਪਿੰਡ ਦੇ ਸੀਗੇ, ਜਦੋਂ ਡਿੱਗੇ ਬਾਅਦ ਚ ਪਤਾ ਲੱਗਿਆ ਵੀ ਸੂਰਾਪੁਰ ਦੇ ਸੀਗੇ।
ਹੂੰ ਹੂੰ ਠੀਕ ਹੈ ਜੀ।
ਉਹਨਾਂ ਦੇ ਵਿੱਚ ਫੇਟ ਮਾਰੀ ਹੈ ਬੱਸ ਨੇ।
ਹੂੰ
ਬੱਸ ਵੱਜਣ ਦੇ ਕਾਰਨ, ਉਹਨਾਂ ਦੇ ਡਿੱਗਣ ਦੇ ਕਾਰਨ ਉਹਨਾਂ ਦੀ ਲੱਤ ਵੀ ਟੁੱਟ ਗਈ ਅੰਕਲ ਉਹਨਾਂ ਦੀ।
ਹੂੰ ਅੱਛਾ, ਕਹਿੰਦੇ ਦੋ ਜਗ੍ਹਾ ਤੋਂ ਫ੍ਰੈਕਚਰ।
ਦੋ ਜਗ੍ਹਾ ਤੋਂ ਫ੍ਰੈਕਚਰ ਹੋ ਗਈ ਜੀ ਲੱਕ, ਦੋ ਜਗ੍ਹਾ ਫ੍ਰੈਕਚਰ ਹੋ ਗਈ ਆ।
ਠੀਕ ਹੈ ਜੀ।
ਤੇ ਦੂਜੇ ਅੰਕਲ ਉਹਨਾਂ ਦਾ ਪੂਰਾ ਅੰਗੂਠਾ ਪਾਟ ਗਿਆ ਵਿੱਚੋਂ। ਠੀਕ ਹੈ ਜੀ।
ਉੱਥੇ
ਉਹਨਾਂ ਨੂੰ ਵੀ ਚੱਕ ਕੇ ਐਂਬੂਲੈਂਸ ਦੇ ਵਿੱਚ ਬਹੁਤ।
ਉਮਰਾਂ ਕਿੰਨੀਆਂ ਕਿੰਨੀਆਂ ਉਹਨਾਂ ਦੀਆਂ?
ਉਹ ਤਕਰੀਬਨ 60 ਤੋਂ 70 ਸਾਲ ਦੀ ਉਮਰ ਸੀ।
ਮਤਲਬ ਸੀਨੀਅਰ ਸਿਟੀਜ਼ਨ ਸੀ।
ਹਾਂ ਹਾਂਜੀ ਹਾਂਜੀ।
ਸੀਨੀਅਰ ਸਿਟੀਜ਼ਨ।
ਤੇ ਅੰਕਲ ਜੀ ਸੂਰਾਪੁਰ ਦੇ ਪ੍ਰਧਾਨ ਸੀਗੇ ਉਹ, ਤੇ ਮੈਂ ਤੁਹਾਨੂੰ ਨਾਮ ਵੀ ਦੱਸਿਆ ਸੀਗਾ ਸਵੇਰੇ।
ਜੀ ਜੀ। ਹੂੰ ਜੀ।
ਤੇ ਉਹ ਅੰਕਲ ਉਹਨਾਂ ਦੇ ਬਹੁਤ ਸੱਟ ਲੱਗੀ ਹੈ, ਤੇ ਉਹਨਾਂ ਦੇ ਦੂਜੇ ਅੰਕਲ ਜਿਹੜੇ ਸੀਗੇ ਉਹਨਾਂ ਦੀ ਦੋ ਜਗ੍ਹਾ ਤੋਂ ਲੱਤ ਟੁੱਟ ਗਈ ਜੀ।
ਅੱਛਾ, ਫਿਰ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇਨਫੋਰਮ ਕੀਤਾ ਉਸ ਵੇਲੇ?
ਪਰਿਵਾਰ ਨੂੰ ਫੋਨ ਕਰਤਾ ਸੀਗਾ ਜੀ, ਉਹਨਾਂ ਦਾ ਬਾਈਕ ਇੱਥੇ ਆਪਾਂ ਖੜਾ ਕਰ ਲਿਆ ਸੀਗਾ ਏਜੰਸੀ ਦੇ ਵਿੱਚ, ਉਹ ਕਹਿੰਦੇ ਆ ਕੇ ਲੈ ਜੂਗੇ, ਚਾਬੀ ਸਾਨੂੰ ਦੇ ਗਏ ਸੀਗੇ।
ਹੂੰ ਹੂੰ
ਤੇ ਲੇਕਿਨ ਇੱਦਾਂ ਦਾ ਵੀ ਇਹ ਟੋਆ ਇਸੇ ਤਰ੍ਹਾਂ ਦਾ ਬਣਿਆ ਹੋਇਆ ਕਿ ਇੱਥੇ ਰੋਜ਼ ਰੋਜ਼ ਦਿਨ ਰੋਜ਼ ਰੋਜ਼ ਦੀ ਰੋਜ਼ ਇੱਥੇ 2 ਤੋਂ 3 4 ਐਕਸੀਡੈਂਟ ਰੋਜ਼ ਹੁੰਦੇ ਭਾਜੀ, ਡੇਲੀ ਡੇਲੀ ਹੋ ਰਹੇ ਜੀ, ਡੇਲੀ।
ਜਾਨਲੇਵਾ ਟੋਇਆ, ਜਾਨਲੇਵਾ ਟੋਇਆ। ਹੂੰ ਗ੍ਰਹਿ ਬਣ ਗਿਆ।
ਔਰ ਰਾਤ ਨੂੰ ਤਾਂ ਸਾਡਾ ਘਰ ਕੋਲ ਆ ਜੀ, ਰਾਤ ਨੂੰ ਜਦੋਂ ਇਹਦੇ ਵਿੱਚ ਟਿੱਪਰ ਆ ਕੇ ਵੱਜਦਾ ਨਾ ਭਾਜੀ, ਤੇ ਉਸ ਵੇਲੇ ਇੱਦਾਂ ਲੱਗਦਾ ਵੀ ਮਕਾਨ ਡਿੱਗਣ ਲੱਗਾ ਜੀ, ਇੰਨੀ ਇੰਨੀ ਜ਼ੋਰ ਨਾਲ ਟਿੱਪਰ ਇਹਦੇ ਵੱਜਦਾ।
ਹੂੰ ਐਡੀ ਐਡੀ ਜ਼ੋਰ ਦੀ।
ਤੇ ਹੁਣ ਸਰਕਾਰਾਂ ਨੂੰ ਤੁਸੀਂ ਤੁਹਾਡੇ ਮੂਹਰੇ ਅਪੀਲ ਆ ਜੀ, ਤੁਸੀਂ ਕਰ ਸਕਦੇ ਜੀ, ਤੁਸੀਂ ਕਹਿ ਸਕਦੇ ਸਰਕਾਰਾਂ ਨੂੰ ਵੀ ਮਾੜਾ ਜਿਹਾ ਇਹਦੇ ਵੱਲ ਖਿਆਲ ਕਰੋ ਜੀ ਕੁਛ ਵੀ।
ਜੀ ਜੀ। ਅੱਛਾ, ਬਿਮਾਰੀ ਦਾ ਵੀ ਖਤਰਾ, ਦੇਖੋ ਪਾਣੀ ਕਿੰਨਾ ਭਰਿਆ, ਮੱਛਰ ਬਹੁਤ ਜ਼ਿਆਦਾ।
ਬਿਮਾਰੀ ਦਾ ਵੀ ਖਤਰਾ ਜੀ, ਲੇਕਿਨ ਮੱਛਰ ਬਹੁਤ ਜ਼ਿਆਦਾ ਜੀ। ਔਰ ਦੂਜੀ ਗੱਲ ਆ ਵੀ ਜਿਹੜਾ ਸੜਕ ਦਾ ਪਾਣੀ ਹੈ ਸਾਰਾ ਕੋਈ ਨਿਕਾਸ ਨਹੀਂ ਹੈਗਾ ਸਰ ਇਹਦੇ ਵਿੱਚ, ਇਹਦੇ ਇੱਥੇ ਆ ਕੇ ਪਾਣੀ ਖੜਦਾ ਹੈ।
ਹੂੰ ਹੂੰ
ਇਹ ਟੋਆ ਜਿੰਨਾ ਭਰ ਲਓ ਉਹਦੇ ਬਾਅਦ ਉਨਾ ਹੀ ਖਾਲੀ ਹੋ ਜਾਂਦਾ ਜੀ। ਰੋਜ਼ ਇਹਦੇ 'ਚ ਕੋਈ ਮਿੱਟੀ ਕੋਈ ਟੋਏ ਵਿੱਚ ਇੱਟਾਂ ਰੱਖ ਕੇ ਭਰਦੇ ਆ, ਲੇਕਿਨ ਜਦੋਂ ਟਿੱਪਰ ਆਉਂਦੇ ਆ ਰਾਤ ਨੂੰ, ਬਹੁਤ ਟਿੱਪਰ ਵੀ ਓਵਰਲੋਡ ਆਉਂਦੇ ਆ ਜੀ।
ਹੂੰ
ਇੰਨੇ ਓਵਰਲੋਡ ਟਿੱਪਰ ਆਉਂਦੇ ਕਿ ਜਿਹੜੇ ਟਿੱਪਰ ਇਹਦੇ 'ਚ ਲੰਘਦਾ ਖਾੜ ਚਾਰੇ ਵੱਜਦਾ, ਅੰਦਰ ਮਕਾਨ ਵੀ ਸਾਡਾ ਹਿੱਲ ਜਾਂਦਾ ਜੀ। ਔਰ
ਮਤਲਬ ਜਦ ਵਿਹਲੇ ਹੁੰਦੇ ਇਹਨੂੰ ਸਵਾਰਨ ਦੀ ਕੋਸ਼ਿਸ਼ ਕਰਨ ਲੱਗ ਪੈਂਦੇ ਆ।
ਅਸੀਂ ਤਾਂ ਆਪਣੇ ਕੋਲ ਇਹਦੇ ਵਿੱਚ ਦੋ ਦੋ ਥੈਲੇ ਸੀਮਿੰਟ ਦੇ ਵੀ ਪਾ ਕੇ ਦਿੱਤੇ ਜੀ, ਸੀਮਿੰਟ ਵੀ ਪਾਏ ਦੋ ਦੋ ਥੈਲੇ ਜੀ, ਬਜਰੀ ਪਾਈ ਇਹਦੇ ਵਿੱਚ, ਲੇਕਿਨ ਸਰਕਾਰਾਂ ਦੇ ਧਿਆਨ 'ਚ ਕੋਈ ਗੱਲ ਨਹੀਂ ਆਉਂਦੀ।
ਹੂੰ
ਜਿਸ ਵੇਲੇ ਭਗਵੰਤ ਮਾਨ ਸਾਹਿਬ ਨੇ ਇੱਧਰ ਆਉਣਾ ਸੀਗਾ, ਇਹ ਜੀ ਇੱਕ ਵਾਰੀ ਆ ਰਹੇ ਜੀ, ਉੱਧਰ ਜਾ ਰਹੇ ਜੀ, ਉਦੋਂ ਬਣਾਤੀ ਮਾੜੀ ਜੀ, ਮੁੜ ਕੇ ਫਿਰ ਉਹੀ ਕੁਛ ਹੈ ਜੀ ਭਾਜੀ।
ਹੂੰ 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 ਅੱਛਾ, ਤੁਹਾਡਾ Nawanshahr ਹਲਕੇ ਚ ਆਉਂਦਾ ਪਿੰਡ ਕੇ Gharshankar?
ਹਾਂਜੀ, ਇਹ ਨਹੀਂ Nawanshahr ਹਲਕੇ ਜਾਂਦਾ ਸਰ, Nawanshahr ਹਲਕੇ ਜਾਂਦਾ।
ਨਵੇਂ ਸ਼ਹਿਰ ਚ। ਫਿਰ Nawanshahr ਦੇ MLA ਸਾਹਿਬ ਵੀ ਤੇ ਹਲਕਾ ਇੰਚਾਰਜ ਵੀ ਦੋਨੇ ਅਮਰੀਕਾ ਆ, ਅਮਰੀਕਾ 'ਚ ਤਾਂ ਇੱਦਾਂ ਦੇ ਟੋਏ ਹੋਣੇ ਨਹੀਂ।
ਇਹ ਤਾਂ ਹੁਣ ਬੱਲੂ ਸਾਹਿਬ ਨੂੰ ਤੁਹਾਨੂੰ ਤੁਸੀਂ ਪੁੱਛ ਸਕਦੇ ਜੀ, ਅਸੀਂ ਤਾਂ ਕਹਿ ਨਹੀਂ ਸਕਦੇ ਜੀ।
ਨਹੀਂ, ਮੈਂ ਉਹੀ ਗੱਲ ਕਰਦਾ ਨਾ ਕਿ ਜਿਹੜੇ ਸਾਡੇ ਲੀਡਰ ਨੇ ਉਹ ਤਾਂ ਇਸ ਟਾਈਮ ਅਮਰੀਕਾ 'ਚ ਨੇ, ਮੌਸਮ ਵੀ ਵਧੀਆ, ਇੱਥੇ ਮੱਛਰ ਮੱਖੀ ਹੈ, ਗੰਦਾ ਪਾਣੀ, ਉੱਥੇ ਇੱਦਾਂ ਦੀ ਕੋਈ ਚੀਜ਼ ਨਹੀਂ।
ਹਾਂਜੀ ਹਾਂਜੀ।
ਉੱਥੋਂ ਕੋਈ ਸਿੱਖ ਕੇ ਆਉਣ ਤਾਂ ਹੀ ਇਹ ਚੀਜ਼ਾਂ ਠੀਕ ਹੋਣੀਆਂ।
ਨਹੀਂ, ਉਹ ਤਾਂ ਦੇਖੋ ਜੀ, ਤੁਹਾਡੇ ਮੂਹਰੇ ਸਾਡੀ ਅਪੀਲ ਹੈ ਜੀ, ਅਸੀਂ ਤਾਂ ਤੁਸੀਂ ਗਾਹਾਂ ਗੱਲ ਪਹੁੰਚਾ ਸਕਦੇ ਹਾਂ, ਤੁਹਾਡੇ ਮੂਹਰੇ ਸਾਡੀ ਅਰਦਾਸ ਆ, ਤੁਹਾਡੇ ਮੂਹਰੇ ਸਾਡੀ ਅਰਦਾਸ ਆ ਜੀ।
ਪਹੁੰਚ ਗਈ, ਪਹੁੰਚ ਗਈ ਜੀ। ਨਹੀਂ ਚਲੋ, ਆਪਾਂ ਤਾਂ ਸਾਰੇ ਭਰਾ ਹੀ ਆ, ਪਰਿਵਾਰਕ ਮੈਂਬਰ ਹੀ ਆ, ਪਰ ਹਾਲਾਤ ਬਦ ਨਾਲੋਂ ਬੱਤਰ ਆ।
ਹਾਂ, ਤੁਸੀਂ ਉਹਨਾਂ ਨੂੰ ਕਹਿ ਸਕਦੇ ਆ। ਹਾਲਾਤ ਤੁਸੀਂ ਦੇਖ ਸਕਦੇ ਜੀ, ਆਹ ਪਰਿਵਾਰ ਸਾਡਾ ਸਾਰਾ ਖੜਾ ਜੀ, ਜਿਹਨੂੰ ਮਰਜ਼ੀ ਪੁੱਛ ਲਓ ਵੀ ਰੋਜ਼ ਰਾਤ ਸਵੇਰੇ ਕਿੰਨੇ ਐਕਸੀਡੈਂਟ ਹੁੰਦੇ ਜੀ।
ਅੱਜ ਜੀ ਮੈਂ ਇੱਥੇ ਖੜ ਕੇ ਮਹਿਸੂਸ ਕੀਤਾ, ਗੱਡੀਆਂ ਵੀ ਖੜਕਦੀਆਂ ਤੇ ਹੱਡੀਆਂ ਵੀ ਖੜਕਦੀਆਂ, ਹਨਾ?
ਖੜਕਦੀਆਂ ਜੀ, ਹਾਂ, ਰੋਜ਼ ਐਵਰੀਡੇ ਜਾਂ ਦੋ ਦੋ ਚੱਕਣੇ ਪੈਂਦੇ ਆ ਜੀ ਇੱਥੇ।
ਅੱਛਾ
ਉਹ ਕੋਈ ਤਾਂ ਦਿਨ ਨਹੀਂ ਜੇ ਨਾ ਚੱਕੀਏ ਜੀ, ਅਸੀਂ ਹੁਣ ਕੰਮ ਕਰੀਏ ਕਿ ਬੰਦੇ ਨੂੰ ਵੀ ਚੱਕੀਏ? ਕੰਮ ਵੀ ਸਾਡੇ ਲਈ ਜ਼ਰੂਰੀ ਆ।
ਅੱਛਾ, ਜਿਹੜਾ ਸਿਆਣਾ ਉਹ ਤਾਂ ਹੌਲੀ ਕਰ ਲੈਂਦਾ, ਜਿਹੜਾ ਕੋਈ ਮੇਰੇ ਵਰਗਾ ਨਵੀਂ ਗੱਡੀ ਹੱਥ 'ਚ ਆਈ ਆ, ਉਹ ਖਿੱਚ ਕੇ ਲਿਆਂਦਾ, ਯਕਦਮ ਜਦ ਕੱਟ ਮਾਰਦਾ, ਆਮੋ ਸਾਹਮਣੇ ਟੱਕਰ ਹੋਣ ਦਾ ਖਤਰਾ।
ਹਾਂਜੀ ਹਾਂਜੀ, ਕੱਟ ਮਾਰਦਾ। ਹਾਂਜੀ ਹਾਂਜੀ,
ਭਾਜੀ, ਟਿੱਪਰਾਂ ਦੀ ਔਰ ਬੱਸਾਂ ਵਾਲੇ ਜਿਹੜੇ ਬੰਦੇ ਆ ਜੀ, ਕੋਈ ਵੀ ਕੰਪਨੀ ਦਾ ਰੱਖ ਲਓ, ਅਸੀਂ ਕਿਸੇ ਨੂੰ ਨਿੱਜੀ ਨਹੀਂ ਕਹਿੰਦੇ ਵੀ ਆਹ ਕੰਪਨੀ, ਆਹ ਕੰਪਨੀ, ਉਹ ਕੰਪਨੀ ਆ, ਸਾਰੇ ਜਿੰਨੇ ਵੀ ਹੈਗੇ ਟਿੱਪਰ ਵਾਲੇ ਜਾਂ ਬੱਸਾਂ ਵਾਲੇ ਆ, ਕੋਈ ਵੀ ਇੱਥੋਂ ਭਾਜੀ ਹੌਲੀ ਨਹੀਂ ਕਰਦਾ।
ਬਾਕੀ ਵੀ ਕਰ ਲੈਂਦੇ ਆ।
ਦੇਖੋ, ਬੱਸਾਂ ਦੀ ਗੱਲ ਕਰੀਏ, ਪੈਸੇ ਹੈ ਨਹੀਂ ਚਲਾਉਣ ਲਈ, ਉਹ ਪੁੱਤ ਹੁਣ ਵਿਗੜਿਆ ਆ, ਇਹ ਕਮਾਊ ਪੁੱਤ ਆ, ਆ ਸਾਹਮਣੇ ਹੀ ਆ।
ਆ ਤੁਸੀਂ ਹੁਣ ਇੱਧਰ ਕੈਮਰਾ ਮਾਰ ਕੇ ਤੇ ਹੁਣ ਆਹ ਦੇਖ ਲਓ ਕੀ ਹਾਲ ਆ ਜੀ। ਕੋਈ ਟਿੱਪਰ ਵਾਲਾ, ਕੋਈ ਗੱਡੀ ਵਾਲਾ, ਕੋਈ ਹੌਲੀ ਨਹੀਂ ਕਰਦੇ। ਰਾਤ ਨੂੰ ਤਾਂ ਇਦਾਂ ਦੇ, ਰਾਤ ਨੂੰ ਦੇਖੋ ਤੁਸੀਂ ਗੱਡੀਆਂ ਇੰਨੀਆਂ ਤੇਜ਼ ਆਉਂਦੀਆਂ ਕਿ ਬੰਦਾ ਕਹਿੰਦਾ ਵੀ ਸਾਡਾ।
ਔਰ ਉਹ ਗੱਡੀ ਹੈ ਕਿੱਡੀ ਲੰਬੀ ਦੇਖੋ, ਉਹ ਦੇਖੋ ਟਰੈਕ ਵੀ ਆਪਣੇ ਇੱਧਰਲੇ ਵਾਲੇ ਚ ਆਏ ਆ।
ਹਾਂਜੀ ਹਾਂਜੀ, ਬਿਲਕੁਲ ਟਰੈਕ ਗਲਤ ਹੋ ਜਾਂਦੇ ਭਾਜੀ, ਇੱਥੇ ਪਤਾ ਨਹੀਂ ਲੱਗਦਾ ਟਰੈਕ ਕਿਹੜਾ ਜੀ, ਕੋਈ ਪੱਟੀ ਨਹੀਂ ਹੈਗੀ, ਕੁਛ ਨਹੀਂ ਹੈਗੇ ਜਿਹਦੇ ਵਿੱਚ ਜੀ।
ਕਮਾਊ ਪੁੱਤ ਨੇ, ਇਹਨਾਂ ਨੂੰ ਤੁਸੀਂ ਕਿੱਦਾਂ ਹੱਥ ਪਾ ਲੂੰਗੇ? ਇਹ ਤਾਂ ਪਿਓ ਹੱਥ ਪਾਉਣਗੇ ਤਾਂ ਹੈ ਨਾ, ਉਹਨਾਂ ਦੇ ਕਮਾਊ ਪੁੱਤ ਨੇ। ਔਰ ਜਿਵੇਂ ਤੁਸੀਂ ਕਹਿੰਦੇ ਆ ਕਿ ਦੂਜੇ ਟਰੈਕ 'ਚ ਆ ਜਾਂਦੇ ਆ ਤਾਂ ਖਤਰਾ ਬਣਿਆ ਰਹਿੰਦਾ, ਔਰ ਖਤਰਾ ਜਿਹੜਾ ਚਾਰ ਚਫੇਰੇ ਬਣਿਆ ਰਹਿੰਦਾ। ਤੁਸੀਂ ਕੋਈ ਗੱਲ ਕਰ ਰਹੇ ਸੀ,
ਹਾਂਜੀ, ਅਸੀਂ ਆ ਜੀ ਰੋਜ਼ ਕੰਮ ਵਾਲੇ ਬੰਦੇ ਆ, ਰੋਜ਼ ਕੰਮ ਛੱਡ ਕੇ ਸਾਨੂੰ ਦੋ ਦੋ ਬੰਦੇ ਚੱਕਣੇ ਪੈਂਦੇ ਜੀ ਇੱਥੇ। ਚੱਲ ਅੱਜ ਤਾਂ ਬਹੁਤ ਜ਼ਿਆਦਾ ਹੋ ਗਿਆ, ਲੱਤ ਟੁੱਟ ਗਈ ਆ ਬੰਦੇ ਦੀ, ਦੋ ਜਗ੍ਹਾ ਤੋਂ ਟੁੱਟ ਗਈ ਆ, ਨਹੀਂ ਤਾਂ ਕਿਸੇ ਦਾ ਲੱਤ ਦੇ ਸੱਟ, ਕਿਸੇ ਦੇ ਸਿਰ ਤੇ ਸੱਟ, ਡੇਲੀ ਦੋ ਤਿੰਨ ਸਾਨੂੰ ਚੱਕਣੇ ਪੈਂਦੇ ਆ।
ਡਾਕਟਰਾਂ ਦੇ ਅੰਦਰ ਕਤਾਰਾਂ ਵੱਧ ਜਾਂਦੀਆਂ।
ਹਾਂ, ਕਤਾਰਾਂ ਵੱਜ ਜਾਂਦੀਆਂ, ਸਭ ਕੁਝ ਬਹੁਤ ਕੁਝ ਹੋ ਜਾਂਦਾ ਜੀ।
ਚਲੋ ਇਹ ਵੀ ਅੱਜ ਆਪਾਂ ਇੱਕ ਵਾਰੀ ਫੋਨ ਕੀਤਾ ਜੀ ਐਂਬੂਲੈਂਸ ਨੂੰ, ਐਂਬੂਲੈਂਸ 15 ਤੋਂ 20 ਮਿੰਟ ਦੇ ਵਿੱਚ ਆ ਗਈ ਜੀ।
ਹਾਂ, ਇਹਦਾ ਹੱਲ ਕੀਤਾ ਜਾਵੇ।
108, ਠੀਕ ਹੈ
ਹਾਂਜੀ ਹਾਂਜੀ, 15-20 ਮਿੰਟ ਦੇ ਵਿੱਚ ਐਂਬੂਲੈਂਸ ਆ ਗਈ। ਐਂਬੂਲੈਂਸ ਆ ਕੇ ਉਹਨਾਂ ਨੂੰ, ਅੰਕਲ ਉਹਨਾਂ ਨੂੰ ਲੈ ਗਈ ਆ। ਅੰਕਲ ਉਹਨਾਂ ਦਾ ਮੋਟਰਸਾਈਕਲ ਉੱਥੇ ਆਪਾਂ ਜਮ੍ਹਾਂ ਕਰਾਤਾ ਏਜੰਸੀ ਦੇ ਵਿੱਚ, ਉਹਨਾਂ ਦੇ ਪਿੰਡ ਦੇ ਸੀਗੇ, ਜਾਣਕਾਰ ਸੀਗੇ, ਤੇ ਉਹਨਾਂ ਨੇ ਉਹਨਾਂ ਦੀ ਚਾਬੀ ਮੋਟਰਸਾਈਕਲ ਦੀ ਸਾਰਾ ਕੁਛ ਉਹਨਾਂ ਕੋਲ ਰੱਖ ਲਿਆ ਆਪਣਾ, ਤੇ ਉਹ ਕਹਿੰਦੇ ਸਾਡੇ ਬੱਚੇ ਆ ਕੇ ਲੈ ਜਾਊਗੇ।
ਜੀ ਜੀ।
ਪਰ ਲੇਕਿਨ ਇਹ ਵੀ ਬਜ਼ੁਰਗ ਬੰਦੇ ਆ, ਉਹਨਾਂ ਦੇ ਸੱਟ ਲੱਗ ਗਈ ਆ, ਉਹ ਤਾਂ ਸਾਲ 6 ਮਹੀਨੇ ਦੇ ਮੰਜੇ ਤੇ ਪੈ ਗਏ ਜੀ।
ਅੱਛਾ, ਇੱਕ ਗੱਲ ਹੈ ਜੀ, ਜੇ ਹੁਣ ਕਿਸੇ ਆਗੂ ਨੇ ਇੱਥੋਂ ਲੰਘਣਾ ਹੋਵੇ, ਸਿਆਸੀ ਆਗੂ ਨੇ, ਆ ਟਿੱਪਰ ਫੇਰ ਲੰਘ ਗਿਆ, ਫਿਰ ਉਸ ਵੇਲੇ ਰਾਤੋਂ ਰਾਤ ਬਣ ਜਾਣੀ।
ਜੀ ਜੀ, ਇਹ
ਘੰਟਿਆਂ 'ਚ ਬਣ ਜਾਂਦਾ
ਇਹ
ਦੇਖੋ ਜੀ, ਹੁਣ
ਰਾਤ
ਬਣ ਜਾਣੀ, ਬਣ ਜਾਣੀ, ਬਣ ਜਾਣੀ।
ਇਹ ਤਾਂ ਹੁਣ ਆਗੂਆਂ ਨੂੰ ਪਤਾ
ਫੇਰ ਤਾਂ 5 ਮਿੰਟਾਂ 'ਚ ਬਣ ਜਾਣੀ।
ਇਹ ਤਾਂ ਸਵੇਰੇ ਪਾਇਆ ਜੀ, ਰਾਤ ਨੂੰ ਦੇਖਿਓ, ਦੂਜੇ ਦਿਨ ਸਵੇਰ ਨੂੰ ਦੇਖਿਓ ਆ ਕੇ ਇੱਥੇ ਕਿਆ ਹੋਊਗਾ ਬਣਿਆ ਰਾਤ ਨੂੰ ਜਦੋਂ ਟਿੱਪਰ ਲੰਘਦੇ।
ਨਹੀਂ ਨਹੀਂ, ਅਸੀਂ ਇਹ ਗੱਲ ਕਰ ਰਹੇ, ਜੇ ਕਿਸੇ ਸਿਆਸੀ ਸੀਨੀਅਰ ਆਗੂ ਨੇ ਲੰਘਣਾ ਹੋਇਆ,
ਫਿਰ
ਹਾਂਜੀ ਹਾਂਜੀ।
ਕਿਸੇ ਮੰਤਰੀ ਸੰਤਰੀ ਨੇ, CM ਨੇ, ਫਿਰ ਤਾਂ ਜਿੱਦਾਂ ਭਾਜੀ ਕਹਿੰਦੇ 5 ਮਿੰਟ 'ਚ ਵੜ ਜਾਣੀ।
ਤਾਂ ਬਣ ਜੂਗੀ ਜੀ।
ਭਗਵੰਤ ਮਾਨ ਨੇ ਸਿਵਲ ਹਸਪੀਟਲ ਵਿੱਚ ਆਉਣਾ ਸੀਗਾ, ਰਾਤੋਂ ਰਾਤ ਰੋਡ ਬਣ ਗਿਆ, ਨਹੀਂ ਤਾਂ ਸਾਰਾ ਟੁੱਟਿਆ ਸੀਗਾ ਉਹ।
ਰਾਤੋਂ ਰਾਤ ਬਣਾਤਾ ਉਹਨੇ ਰੋਡ।
ਨਿੰਦਾ ਦੇ ਦੋ ਉਹਨੂੰ ਕੋ ਤੈਨੂੰ ਬੈੱਡ ਬਣਾ ਕੇ ਦੇ ਦੇਣੇ ਭਗਵੰਤ ਮਾਨ ਨੂੰ, ਇੱਧਰ ਵੀ ਗੇੜਾ ਮਾਰ ਜਾ, ਕੀ ਪਤਾ ਸੜਕ ਹੀ ਬਣ ਜੇ।
ਯਾਰ ਜੀ ਬੈੱਡ ਆਪਾਂ ਉਹਨਾਂ ਨੂੰ 50,000 ਦਾ, ਲੱਖ ਦਾ ਸਾਡੇ ਕੋਲ ਫ੍ਰੀ ਲੈ ਜਾਣ, ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ, ਅੱਕੇ ਪਏ ਆ।
ਜਦ ਮਰਜ਼ੀ ਕਰਨ ਵੀ ਆਹ ਬੈੱਡ ਚਾਹੀਦਾ, ਸ਼ੇਰਾ ਤੇ ਹੱਥ ਰੱਖਦਾ ਬੈੱਡ ਚਾਹੀਦਾ, ਭੇਜ ਦੇਵਾਂਗੇ ਆਪਾਂ ਭਗਵੰਤ ਮਾਨ ਸਾਹਿਬ ਨੂੰ, ਲੇਕਿਨ ਸਾਡਾ ਵੀ ਖਿਆਲ ਕਰਨ।
ਦੇਖੋ ਜੀ, ਸੀਐਮ ਜੀ,
ਅਸੀਂ ਵੋਟਾਂ ਪਾਈਆਂ ਉਹਨਾਂ ਨੂੰ, ਜਿਤਾਇਆ। 70 ਸਾਲ ਪੁਰਾਣੀਆਂ ਗੱਠਾਂ ਖੋਲ੍ਹਣ ਨੂੰ ਟਾਈਮ ਜ਼ਰੂਰ ਲੱਗਣਾ, ਲੇਕਿਨ ਇਹਨਾਂ ਗੱਠਾਂ ਦੇ ਵਿੱਚੋਂ ਆਹ ਵੀ ਗੱਠ ਇੱਕ ਦੇਖ ਲੈਣ ਜੀ।
ਹੁਣ ਜੇ ਟਰੱਕ ਨਿਕਲਦਾ ਜੀ, ਉਹ ਤਾਂ ਨਿਕਲ ਜਾਂਦਾ ਆਰਾਮ ਨਾਲ, ਤੇਜ਼ ਵੀ ਨਿਕਲ ਜਾਣਾ। ਜੇ ਜਿਹੜੀ ਬਾਈਕ ਵਾ, ਉਹ ਤਾਂ ਡਿੱਗਣੀ ਡਿੱਗਣੀ ਆ, ਚਾਹੇ ਸਿਆਣਾ ਚਾਹੇ ਨਿਆਣਾ, ਉਹ ਤਾਂ ਡਿੱਗਣਾ ਹੀ ਡਿੱਗਣਾ ਜੀ।
ਟੂ ਵੀਲਰ ਵਾਲੇ ਦਾ ਹੋਰ ਜ਼ਿਆਦਾ ਖਤਰਾ,
ਉਹੀ ਗੱਲ ਕਰਦਾ, ਉਹਦੀ ਕਰਦਾ ਮੈਂ, ਟੂ ਵੀਲਰ ਵਾਲੇ ਦਾ ਜ਼ਿਆਦਾ ਨੁਕਸਾਨ ਹੈ।
ਕੁੜੀਆਂ ਅੱਜ ਦੀ ਡੇਟ ਵਿੱਚ ਜਿਹੜੀਆਂ ਕੁੜੀਆਂ ਇੱਥੋਂ ਜਾ ਰਹੀਆਂ, ਸਕੂਟਰੀ ਲੈ ਕੇ ਜਾ ਰਹੇ, ਬੱਚੇ ਜਾ ਰਹੇ, ਕੋਈ ਆਈਲੈਟ ਸੈਂਟਰ ਜਾ ਰਿਹਾ, ਕੋਈ ਆਪਣਾ ਜੌਬ ਕਰਨ ਜਾ ਰਿਹਾ, ਉਹ ਬੱਚੀਆਂ ਬਹੁਤ ਡਿੱਗ ਰਹੀਆਂ ਜੀ ਇੱਥੇ।
ਇਹ ਸਿੱਟੇ ਪੈਣ ਦਾ ਵੀ ਖਤਰਾ ਹੈ।
ਹੁਣ ਤਾਂ ਜੇ ਹੁਣ ਜਿਹਨੂੰ ਤਾਂ ਪਤਾ ਆ ਉਹ ਤਾਂ ਹੌਲੀ ਕਰ ਲੂਗਾ, ਜਿਹਨੂੰ ਨਹੀਂ ਪਤਾ ਉਹ ਤਾਂ ਡਿੱਗਿਆ ਡਿੱਗਿਆ।
ਹਾਂਜੀ ਹਾਂਜੀ ਬਿਲਕੁਲ।
ਅਣਜਾਣ ਬੰਦੇ ਨੂੰ
ਉਹ ਅਣਜਾਣ ਬੰਦੇ ਨੂੰ ਨਹੀਂ ਪਤਾ ਤਾਂ ਉਹ ਡਿੱਗਿਆ ਹੀ ਆ ਜੀ।
ਅਸੀਂ ਸਰ ਉਹ ਜਿਹੜਾ ਆਪਣਾ ਉਹ ਪਿਆ ਨਾ ਜੀ ਉਹ ਵਾਲਾ,
ਹਾਂਜੀ ਹਾਂਜੀ, ਇਹ ਵੀ ਮੈਂ ਕਈ ਵਾਰੀ ਇਹ ਵੀ ਮੈਂ ਵੀ ਦੇਖਿਆ ਇੱਦਾਂ।
ਉਹ ਅਸੀਂ ਕਈ ਵਾਰ ਇਹਦੇ ਮੂਹਰੇ ਨਾ ਅਸੀਂ ਰੋੜ ਕੇ ਰੱਖਿਆ, ਠੀਕ ਹੈ, ਰੋੜ ਕੇ ਰੱਖਦੇ ਵੀ ਕੋਈ ਬੰਦਾ ਇਹਦੇ 'ਚ ਵੱਜ ਕੇ ਡਿੱਗੇ ਨਾ, ਕੋਈ ਬੰਦੇ ਨੂੰ ਪਛਾਣ ਹੋ ਜਾਵੇ ਵੀ ਇੱਥੇ ਟੋਆ ਆ।
ਰੇੜਾ ਜਿਹਾ ਰੱਖ ਦਿੰਦੇ ਆ। ਅੱਛਾ, ਤੁਸੀਂ ਮੋਹਰੇ ਰੇੜਾ ਕਰ ਦਿੰਦੇ ਹੋਣੇ ਆ, ਜਿਹੜੇ ਪਿੱਛੋਂ ਦੇ ਪਹਿਲਾਂ ਤਾਂ ਕਹਿੰਦੇ ਹੋਣੇ ਯਾਰ ਕਿਆ ਫਰਨੀਚਰ ਵਾਲੇ ਜਗ੍ਹਾ ਘੇਰੀ ਆ, ਇੱਥੇ ਕਹਿੰਦੇ ਨੇ ਚੰਗਾ ਜਗ੍ਹਾ ਘੇਰੀ ਆ, ਹਨਾ?
ਹਾਂਜੀ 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 ਜੀ।
ਫੇਰ ਲੰਘ ਕੇ।
ਅਸੀਂ ਲਾਈਟਾਂ ਵੀ ਰਾਤ ਨੂੰ, ਸਾਡੀਆਂ ਲਾਈਟਾਂ ਵੀ ਪੂਰੀਆਂ ਰਾਤ ਨੂੰ ਜਗਾ ਕੇ ਰੱਖਦੇ ਆ ਵੀ ਆਉਣ ਜਾਣ ਵਾਲੇ ਬੰਦੇ ਨੂੰ ਕੋਈ ਦਿੱਕਤ ਨਾ ਹੋਵੇ, ਲਾਈਟਾਂ ਦੇ ਵਿੱਚ ਅਗਲੇ ਨੂੰ ਪਤਾ ਲੱਗ ਜਾਵੇ ਵੀ ਇੱਥੇ ਟੋਆ ਆ।
ਅੱਛਾ, ਹੁਣ ਜਿਹੜੇ ਸ਼ਹਿਰ ਦੇ ਲੀਡਰ ਅਮਰੀਕਾ ਗਏ ਹੋਏ ਆ, ਜਲਦੀ ਵਾਪਸ ਆ ਜਾਊਗੇ, ਘੁੰਮਣੇ ਗਏ ਹੋਣੇ, ਪੱਕੇ ਤਾਂ ਨਹੀਂ ਗਏ ਕਿਉਂਕਿ ਲੀਡਰੀ ਤਾਂ ਇੱਥੇ ਕਰਨੀ ਆ, ਉਹਨਾਂ ਨੂੰ ਕੋਈ ਸੁਨੇਹਾ?
ਉਹਨਾਂ ਵੱਲੋਂ ਪ੍ਰਧਾਨ ਜੀ ਨੂੰ ਇਹੀ ਬੇਨਤੀ ਹੈ, ਪ੍ਰਧਾਨ ਜੀ ਗੱਲ ਇਹ ਵੀ ਤੁਸੀਂ ਰੇਲਵੇ ਰੋਡ ਵੀ ਬਣਾਓ ਤੇ ਨਵਾਂਸ਼ਹਿਰ ਦੇ ਸਾਰੇ ਆਲੇ ਦੁਆਲੇ slow road, Garhshankar road, Mehndipur road, ਇਹਨਾਂ ਵੱਲ ਵੀ ਥੋੜ੍ਹਾ ਖਿਆਲ ਕਰੋ।
ਇਹ ਰਗਾਂ ਜਾਮ ਆ,
ਹਾਂ
ਜਿੱਦਾਂ ਅਮਰੀਕਾ 'ਚ ਨਿਗਾਹ ਮਾਰਨ ਗਏ ਨਾ, ਇਦਾਂ ਥੋੜਾ ਸ਼ਹਿਰ ਵੱਲ ਵੀ ਨਿਗਾਹ ਮਾਰਨ।
ਆਹ ਗੱਲ ਪੁਆਇੰਟ ਦੀ ਆ।
ਹਾਂਜੀ,
ਉਧਰ ਤਾਂ ਨਿਗਾਹ ਮਾਰ ਲਈ ਆ, ਉਧਰ ਤਾਂ ਘੁੰਮ ਲਿਆ, ਮੌਸਮ ਦੇਖ ਲਿਆ।
ਹੁਣ ਇੱਧਰ ਆਪਣਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਜ਼ਿਲ੍ਹਾ ਨਾ ਜੀ, ਉਹਦੇ ਵੱਲ ਵੀ ਨਿਗਾਹ ਮਾਰਨ।
ਅੱਛਾ, ਹੁਣ ਜੇ ਆ ਭਾਜੀ ਬੰਦਾ ਡਿੱਗ ਜਵੇ ਇਹਦਾ ਨੁਕਸਾਨ ਕਿੰਨਾ ਹੋਣਾ, ਔਰ ਹਾਲਾਤ ਡਿੱਗਣ ਵਾਲੇ ਹੀ ਆ
ਨੁਕਸਾਨ ਹੈਗਾ ਜੀ।
ਬਿਲਕੁਲ ਜੀ, ਡਿੱਗਣ ਵਾਲੇ ਸਰ।
ਜੀ। ਚਲੋ ਬੇਨਤੀ ਹੈ ਕਿ ਬਾਈ ਨੇ ਬਹੁਤ ਸੋਹਣੀ ਗੱਲ ਕਹੀ, ਅਮਰੀਕਾ ਕੈਨੇਡਾ 'ਚ ਨਿਗਾਹ ਮਾਰ ਲਈ ਹੈ, ਇੱਥੇ ਵੀ ਨਿਗਾਹ ਮਾਰ ਲਓ, ਚੰਗੀ ਤਰ੍ਹਾਂ ਘੁੰਮ ਲਿਓ ਪੂਰੇ ਜ਼ਿਲ੍ਹੇ ਨੂੰ, ਪੂਰੇ ਸ਼ਹਿਰ ਨੂੰ। ਔਰ ਦੂਜੀ ਗੱਲ, CM ਸਾਹਿਬ ਨੂੰ ਚਾਹਣ ਵਾਲੇ ਜੇ ਦੇਖ ਰਹੇ ਆ ਤਾਂ ਬੈੱਡ ਤਿਆਰ ਪਿਆ, ਇੱਕ ਵਾਰ ਤੁਸੀਂ ਗੇੜਾ ਮਾਰਨਾ ਕਿ ਚਾਹ ਪੀਣੀ ਆ?
ਬੈੱਡ ਵਾਲੇ ਗੇੜਾ ਮਾਰ ਲੈਣ ਜੀ, ਜਿੱਦਾਂ ਮਰਜ਼ੀ ਦੇਣ, ਜਿਹੜਾ ਬੈੱਡ ਕਹਿਣ CM ਸਾਹਿਬ ਉਹ ਦੇ ਦੇਣਾ ਜੀ ਆਪਾਂ, ਲੇਕਿਨ ਸਾਡਾ ਸੁਧਾਰ ਕਰਨ ਜੀ।
ਜੇ ਉਹ ਆ ਕੇ ਫੇਰ ਤਾਂ ਇੱਥੇ ਸੜਕ ਦੇਖੀ ਲੈ, ਫੇਰ ਤਾਂ ਸੁਖਬੀਰ ਬਾਦਲ ਵਾਲੀ ਗੱਲ ਹੋਣੀ ਆ, ਬੰਬ ਮਾਰ ਲਿਓ ਤਾਂ ਨਹੀਂ ਖਰਾਬ ਹੋਣੀ।
ਸਾਡੇ ਤਾਂ ਬੇਨਤੀ ਹੈ ਜੀ ਹੱਥ ਜੋੜ ਕੇ।
ਨਹੀਂ ਤਾਂ ਇੱਕ ਹੋਰ ਗੱਲ ਵੀ ਆ, ਸੁਖਬੀਰ ਬਾਦਲ ਵਾਲੀ ਪਾਣੀ ਵਾਲੀ ਬੱਸਾਂ ਵੀ ਆ ਫਿਰ।
ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਸਾਰੇ ਕੰਮ ਵਧੀਆ ਕਰ ਰਹੇ ਆ, ਬਹੁਤ
ਦੇਖੋ, ਇਹਨਾਂ ਨੂੰ ਜ਼ਰੂਰਤ ਵੀ ਨਹੀਂ ਹੈਗੀ ਇਹਦੀ, ਇਹ ਸਿਰਫ ਲੋਕਾਂ ਕਰਕੇ ਕਰਦੇ ਪਏ ਆ।
ਸ਼ਲਾਘਾਯੋਗ ਕੰਮ ਉਹਨਾਂ ਦੇ ਸਾਰੇ, ਲੇਕਿਨ ਆਹ ਜਿਹੜੇ ਕੰਮ ਆ ਇਹ ਜ਼ਰੂਰੀ ਹੈ ਜੀ।
ਇਹ ਤਾਂ ਚਲੋ ਇਹਨਾਂ ਨੂੰ ਪਤਾ ਵੀ ਆਰਾਮ ਨਾਲ ਲੰਘ ਜੂਗੇ ਸਾਈਡ 'ਚੋਂ।
ਤੁਸੀਂ ਭਾਜੀ ਯਕੀਨ ਕਰਿਓ, ਅਸੀਂ ਨਾ ਇੱਕ ਇੱਕ ਇੱਕ
ਇਹ ਸਿਰਫ ਲੋਕਾਂ ਕਰਕੇ ਕਰਦੇ ਪਏ ਆ ਵੀ ਅਸੀਂ ਬੈੱਡ ਵੀ ਦੇ ਦਾਂਗੇ ਲੱਖ ਰੁਪਏ ਦਾ।
ਇੱਕ ਉੱਥੇ ਟਿੱਪਰ ਪਲਟ ਗਿਆ ਜੀ ਬਜਰੀ ਵਾਲਾ, ਉੱਥੋਂ ਅਸੀਂ ਬਜਰੀ ਚੱਕ ਕੇ ਲੈ ਕੇ ਆਂਦੀ।
ਜੀ
ਇੱਧਰ ਆ ਸਾਡੇ ਚਾਚਾ ਜੀ ਖੜੇ ਆ, ਇਹਨਾਂ ਮੂਹਰੇ ਬੇਨਤੀ ਕੀਤੀ ਵੀ ਚਾਚਾ ਜੀ 2 ਥੈਲੇ ਸੀਮੈਂਟ ਤੁਸੀਂ ਦੇ ਦਿਓ। ਅੰਕਲ ਖੜੇ ਆ, ਇਹਨਾਂ ਮੂਹਰੇ ਬੇਨਤੀ ਕੀਤੀ ਵੀ ਚਾਚਾ ਜੀ, ਅੰਕਲ ਜੀ ਤੁਸੀਂ ਵੀ 2 ਥੈਲੇ ਦਿਓ ਸੀਮੈਂਟ ਦੇ। ਇਹਨਾਂ ਨੇ ਵੀ ਦੇਤੇ, ਇਹਨਾਂ ਵੀ ਦੇਤੇ, ਅਸੀਂ ਪਾਏ, ਅਸੀਂ 6-7 ਥੈਲੇ ਸੀਮੈਂਟ ਦੇ ਲੈ ਕੇ ਇੱਥੇ ਫੇਰ ਪਾਏ, ਲੇਕਿਨ ਉਹ ਸੀਮੈਂਟ ਤੇ ਬਜਰੀ ਵਾਲੀ ਸੜਕ ਨਹੀਂ ਟਿਕਦੀ।
ਜੀ ਜੀ,
ਕੋਈ ਟਿੱਪਰ ਇੰਨੇ ਭਾਰੇ ਆ ਰਹੇ ਕਿ ਟਿੱਪਰਾਂ ਦੇ ਵਿੱਚ weight ਇੰਨਾ ਹੈ ਨਾ ਭਾਜੀ, ਓਵਰਲੋਡ ਆ ਜੀ ਭਾਜੀ।
ਅਸਲੀ ਕਾਰਨ ਜੀ
ਉਹ ਦਿਨੇ ਨਹੀਂ ਪਤਾ ਲੱਗਦਾ, ਰਾਤ ਨੂੰ ਜਦੋਂ ਲੰਘਦੇ ਨਾ ਜੀ ਸਾਡਾ ਸਾਰਾ ਮਕਾਨ ਹਿੱਲਦਾ ਜੀ।
ਜੀ ਜੀ।
ਬਾਕੀ ਤੁਹਾਡੇ ਮੂਹਰੇ ਅਰਦਾਸ ਬੇਨਤੀ ਹੈ, ਤੁਸੀਂ ਸਾਡੀ ਗੱਲ ਅੱਗੇ ਤੱਕ ਪਹੁੰਚਾਓ।
ਪਹੁੰਚ ਗਈ ਜੀ, ਪਹੁੰਚ ਗਈ। ਅਮਰੀਕਾ ਬੈਠੇ ਨੇ ਵੀ ਪਹਿਲਾਂ pb32 ਦੇਖਣਾ ਉਹਨਾਂ ਨੇ।
ਸਾਡੀ ਮੂਹਰੇ ਨਹੀਂ ਨਹੀਂ, ਸਾਡੀ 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 ਤਾਂ ਸਾਡੀ ਤਾਂ ਬੱਲੂ ਪ੍ਰਧਾਨ, ਸਾਡੀ ਤਾਂ ਬੱਲੂ ਪ੍ਰਧਾਨ ਜੀ ਮੂਹਰੇ ਬੇਨਤੀ ਆ ਵੀ ਸਰ ਤੁਸੀਂ ਸਾਡਾ ਖਿਆਲ ਕਰੋ।
ਫਿਰ ਫਿਰ ਅਫਸਰਾਂ ਨੂੰ ਕਹਿਣਾ, ਫਿਰ ਫਿਰ ਉਹਨੇ ਅਫਸਰ ਨੂੰ ਕਹਿਣਾ pb32 ਵਾਲਾ ਸਾਡੀ ਦਫਾ ਪੱਟੀ ਜਾਂਦਾ, ਇਹਨੂੰ ਠੀਕ ਕਰਾਓ,
ਅਸੀਂ ਤਾਂ ਉਹਨਾਂ ਨੇ ਸਾਨੂੰ ਤਾਂ ਉਹਨਾਂ ਨੇ ਇਹਦਾ ਹੱਥ ਰੱਖ ਕੇ ਸਹੁੰ ਚੁਕਾਈ ਆ ਵੀ ਨਸ਼ਾ ਛੱਡੋ, ਠੀਕ ਹੈ ਜੀ, ਆ ਵੀ ਕੋੜ ਕੱਢੋ।
ਆ ਵੀ ਕੋੜ ਕੱਢੋ
ਆ ਵੀ ਗੋੜ ਕੱਟੋ।
ਜੀ। ਚਲੋ ਬਹੁਤ ਸ਼ੁਕਰੀਆ। ਇੱਕ ਵਾਰੀ ਬਾਹਰ ਘੁੰਮ ਲਿਆ, ਇੱਥੇ ਵੀ ਆ ਕੇ ਆਉਂਦਾ ਤੂਫਾਨ ਪੂਰਾ
ਇਹ ਤਾਂ ਹੱਲੇ ਖਾਲੀ ਆ, ਜੇ ਜਦੋਂ ਲੱਦਿਆ ਲੰਘਦਾ ਹੋਰ ਧਮਾਕਾ ਪੈਂਦਾ।
ਇਹ ਤਾਂ ਹਜੇ ਦਿਨ ਆ ਜੀ, ਰਾਤ ਦੇਖੋ, ਰਾਤ ਨੂੰ ਕੀ ਹੁੰਦਾ ਜੀ। ਹਾਂ,
ਇਹ ਤਾਂ ਖਾਲੀ ਆ, ਜਦੋਂ ਲੱਦਿਆ ਹੁੰਦਾ ਹੋਰ
ਜੂਸ ਦੀ
ਇਹਦਾ ਸੈਂਪਲ ਹੈ
ਧਮਾਕਾ ਪੈਂਦਾ।
ਉਧਰ ਹੀ ਦਿਖਾਇਓ।
ਜੀ ਹਜੇ, ਇਹਦਾ ਸੈਂਪਲ ਹੈ, ਰਾਤ ਨੂੰ ਲੱਦੇ ਹੋਏ ਦੇਖਿਓ ਕਿਆ ਕਹਿੰਦੇ।
ਰਾਤ ਨੂੰ ਲੱਦੇ ਹੋਏ ਤਾਂ ਇੰਨੀ ਡਰ ਨਾਲ ਜ਼ੋਰ ਨਾਲ ਵੱਜਦੇ ਨੇ ਸਰ, ਪਰਮਾਤਮਾ ਹੀ ਜਾਣੇ ਜੀ।
ਇੱਕ ਦਿਨ ਆ ਵੀ ਬਚ ਗਿਆ ਭਾਜੀ ਕੁਲਚਾ ਵਾਲਾ, ਉਹ ਮੋਟਰਸਾਈਕਲ ਵਿੱਚ ਭਰ ਗਿਆ।
ਇਹ ਤਾਂ ਅਸੀਂ ਭਾਈ ਅਨਬੈਲੈਂਸ ਹੋ ਜਾਂਦੇ ਨੇ ਇਧਰ ਮੋਟਰਸਾਈਕਲ, ਉਹ ਜਾ ਕਰਕੇ ਮੈਨੂੰ ਆਹ ਦੋ ਤਿੰਨ ਬੰਦੇ ਨੂੰ ਉਡਾ ਦੇਣਾ ਸੀਗਾ ਉਹਨੇ ਤਾਂ, ਮੋਟਰਸਾਈਕਲ ਵਾਲੇ ਨੇ ਤਾਂ।
ਫੜਾ ਦੇਣਾ ਸੀ,
ਲੈ ਡਿੱਗਿਆ ਜ਼ੋਰ ਨਾਲ ਭਾਜੀ।
ਹਾਂਜੀ, ਉਹ ਜਾ ਕਰਕੇ ਉਧਰ ਵੱਜਿਆ, ਉਹ ਜਾ ਕਰਕੇ ਖੱਡੇ 'ਚ ਡਿੱਗਿਆ ਉਹਨੇ।
ਕੰਟਰੋਲ ਚੋਂ ਬਾਹਰ ਹੋ ਜਾਂਦਾ ਨਾ ਜੀ ਮੋਟਰਸਾਈਕਲ, ਕੰਟਰੋਲ 'ਚ
ਉਹ ਬੰਦਾ ਸੀਗਾ ਇੱਕ, ਉਹ ਵੀ
ਸਪੀਡ ਜ਼ਿਆਦਾ ਹੋਇਆ
ਲੱਗਦਾ ਜਾਂ ਗੱਡੀ ਵੀ ਆ, ਸਪੀਡ ਜ਼ਿਆਦੇ ਆ ਹੁੰਦੀ ਆ, ਕੰਟਰੋਲ ਚੋਂ ਬਾਹਰ ਆ ਜੀ।
ਜੀ।
ਕੰਟਰੋਲ ਤੋਂ ਬਾਹਰ ਹੋ ਗਿਆ, ਅਨਬੈਲੈਂਸ ਹੋ ਗਿਆ ਉਹਦਾ।
ਆ ਜੀ, ਚਲੋ ਤੁਹਾਡਾ ਬਹੁਤ thank you ਜੀ।
ਚਲੋ ਬਹੁਤ ਮਿਹਰਬਾਨੀ। ਤੇ ਜਿਹੜੇ ਸਾਡੇ ਆਗੂ ਸਹਿਬਾਨ ਨੇ ਜਿੰਨੇ ਸਿਆਸੀ, ਬੇਨਤੀ ਹੈ ਕਮੈਂਟਾਂ 'ਚ ਸੰਘਰਸ਼ ਨਾ ਕਰੋ ਜਾਂ ਸਿਰਫ ਪੋਸਟਾਂ ਤੇ ਜਿਹੜੀ ਕੈਪਸ਼ਨ ਪਾਉਂਦੇ ਆ ਉਹ 'ਚ ਸੰਘਰਸ਼ ਨਾ ਕਰੋ, ਅਸਲੀ 'ਚ ਲੋਕਾਂ 'ਚ ਵਿਚਰੋ ਔਰ ਜਿਹੜੀ ਇਹਨਾਂ ਦੀ ਤਕਲੀਫਾਂ ਉਹਨਾਂ ਨੂੰ ਦਰੁਸਤ ਕਰੋ। ਔਰ ਆਹ ਜਿਹੜੀ ਸੜਕ ਦੀ ਮੁਰੰਮਤ ਹੋਣੀ ਬਹੁਤ ਜ਼ਰੂਰੀ ਹੈ। ਇਹ ਸਰਕਾਰੀ ਲਾਪਰਵਾਹੀ ਹੈ, ਇਹ ਲਾਪਰਵਾਹੀ ਨੂੰ ਠੀਕ ਕਰਨਾ ਚਾਹੀਦਾ। ਜੇ ਠੀਕ ਨਹੀਂ ਕਰਦੇ, ਕਿਉਂਕਿ ਗੱਲ ਇਹਨਾਂ ਨੇ ਤੁਹਾਡੇ ਕੰਨ ਤੱਕ ਪਹੁੰਚਾ ਦਿੱਤੀ ਹੈ, ਫਿਰ ਉਹ ਨਲਾਇਕੀ ਹੈ, ਅਣਗਹਿਲੀ ਹੈ ਔਰ ਤੁਹਾਡੀ ਨਲਾਇਕੀ, ਤੁਹਾਡੀ ਅਣਗਹਿਲੀ ਕਿਸੇ ਦੀ ਜਾਨ ਦਾ ਖੌਅ ਵੀ ਬਣ ਸਕਦੀ ਹੈ। ਅੱਜ ਜਿਹੜੇ ਮੈਂ ਬਜ਼ੁਰਗਾਂ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਲੱਤ ਟੁੱਟ ਗਈ ਹੈ, ਅੰਗੂਠਾ ਪਾਟ ਗਿਆ ਹੈ, ਤਾਂ ਐਦਾਂ ਹੀ ਕਿਸੇ ਦੇ ਅਗਰ ਸਿਰ ਤੇ ਸੱਟ ਲੱਗ ਗਈ ਤਾਂ ਜਾਨ ਵੀ ਜਾ ਸਕਦੀ। ਤਾਂ ਅਣਗਹਿਲੀ, ਲਾਪਰਵਾਹੀ ਨੂੰ ਦਰੁਸਤ ਕਰੋ ਔਰ ਇਹਦੀ ਮੁਰੰਮਤ ਸੜਕ ਦੀ ਬਹੁਤ ਜਲਦੀ ਹੋਣੀ ਚਾਹੀਦੀ ਤਾਂ ਜੋ ਲੋਕਾਂ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਸ਼ੁਕਰੀਆ।